ਜੈ ਮਾਤਾ ਦੀ, ਰਾਧੇ ਰਾਧੇ, ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਸਭ ਖੁਸ਼ ਰਹੋ, ਤੰਦਰੁਸਤ ਰਹੋ, ਮਸਤ ਰਹੋ। ਮਾਤਾ ਰਾਣੀ ਸਭ ਨੂੰ ਖੁਸ਼ੀਆਂ ਦੇਣ, ਲੰਮੀਆਂ ਉਮਰਾਂ ਦੇਣ, ਰਾਧਾ ਰਾਣੀ ਕਿਰਪਾ ਬਣਾਈ ਰੱਖਣ। ਸਭ ਭਗਤਾਂ ਨੂੰ ਬੇਨਤੀ ਹੈ, ਜਿਵੇਂ ਕਿ ਆਪਣੇ ਮੰਦਰ ਦੇ ਵਿੱਚ malla ਜ਼ਿਲ੍ਹਾ faridkot ਨੇੜੇ ਬਾਜਾਖਾਨਾ ਦੇ ਕੋਲ ਸ਼੍ਰੀ ਕਾਲੀ ਮਾਂ ਦਾ ਮੰਦਰ ਹੈ। ਐਤਵਾਰ ਚੌਂਕੀ ਲੱਗਦੀ ਹੈ, ਜਿਵੇਂ ਕਿ ਸਭ ਨੂੰ ਪਤਾ ਹੈ। ਲੰਗਰ ਭੰਡਾਰਾ ਚੱਲਦਾ ਹੈ। ਤੇਰ੍ਹਾਂ ਜੂਨ ਦਿਨ ਐਤਵਾਰ ਦਾ ਜਿਹੜਾ ਤੇਰਸ ਦਾ jagran ਸੀ, ਮਹਾਮਾਈ ਦੀ ਕਿਰਪਾ ਨਾਲ ਸਾਰੇ ਭਗਤਾਂ ਨੇ ਬਹੁਤ ਸਹਿਯੋਗ ਦਿੱਤਾ। ਤਹਿ ਦਿਲ ਤੋਂ ਸਾਰੇ ਬੱਚਿਆਂ ਦਾ, ਭਗਤਾਂ ਦਾ, ਸੇਵਾਦਾਰਾਂ ਦਾ ਧੰਨਵਾਦ ਕਰਦੇ ਹਾਂ। ਨਗਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ। ਸਰਕਲ ਸਟੱਡੀ ਵਾਲੇ ਬੱਚਿਆਂ ਦਾ ਧੰਨਵਾਦ ਕਰਦੇ ਹਾਂ। ਡਾਕਟਰ ਸਾਹਿਬ ਨੇ ਵਧੀਆ ਭੂਮਿਕਾ ਨਿਭਾਈ, ਬਹੁਤ ਵਧੀਆ ਡਿਊਟੀ ਨਿਭਾਈ। ਪੁਲਿਸ ਵਾਲਿਆਂ ਨੇ ਵਧੀਆ ਡਿਊਟੀ ਨਿਭਾਈ। ਨਗਰ ਵਾਸੀਆਂ ਨੇ, ਬੱਚਿਆਂ ਨੇ, ਤਿੰਨਾਂ ਸਰਪੰਚਾਂ ਨੇ ਹਾਜ਼ਰੀ ਲਵਾਈ। ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਸਾਰੇ ਨਗਰ ਵਾਸੀਆਂ ਦਾ, ਆਉਣ ਵਾਲੀ ਸੰਗਤ ਦਾ, ਭਗਤਾਂ ਦਾ, ਸੇਵਾਦਾਰਾਂ ਦਾ, ਸਾਰੀ ਕਮੇਟੀ ਦਾ ਤਹਿ ਦਿਲ ਤੋਂ ਧੰਨਵਾਦ ਹੈ। ਇਸੇ ਤਰ੍ਹਾਂ ਮਹਾਮਾਈ ਸਾਰੇ jagran ਕਰਵਾਉਂਦੀ ਰਹੇ। ਜਿਵੇਂ ਕਿ ਇੱਕੀਵਾਂ ਵਿਸ਼ਾਲ jagran ਤੇ ਭੰਡਾਰਾ ਸੀ ਆਪਣਾ। ਜੋਤ ਜਿਹੜੀ ਹਰ ਸਾਲ ਦੇ ਤਰ੍ਹਾਂ ਸ਼੍ਰੀ ਵਰਜੇਸ਼ਵਰੀ kali mata mandir ਕਾਂਗੜੇ ਤੋਂ ਆਉਂਦੀ ਹੈ ਔਰ ਜਵਾਲਾ ਜੀ ਤੋਂ ਆਉਂਦੀ ਹੈ। ਸੋ ਅੱਗੇ ਤੋਂ ਵੀ ਮਹਾਮਾਈ ਇਸੇ ਤਰ੍ਹਾਂ jagran ਕਰਾਉਂਦੇ ਰਹਿਣ। ਹੁਣ ਜਿਹੜਾ jagran ਹੋਵੇਗਾ ਉਹ ਅੱਸੂ ਦੀ ਸੱਤੇ ਦਾ ਹੋਵੇਗਾ, ਅੱਸੂ ਦੀ ਸੱਤੇ ਦਾ ਔਰ ਚੇਤ ਦੇ ਪਹਿਲੇ ਨਵਰਾਤਰੇ ਦਾ ਹੁੰਦਾ, ਅੱਸੂ ਦੇ ਸੱਤਵੇਂ ਨਰਾਤੇ ਦਾ ਹੁੰਦਾ। ਸੋ ਸਾਰੇ ਭਗਤਾਂ ਨੇ ਇਹ ਗੱਲ ਯਾਦ ਰੱਖਣੀ ਹੈ ਕਿ ਹੁਣ ਜਿਹੜਾ jagran ਹੈ ਸੱਤਮ ਦਾ, ਸੱਤਵੇਂ ਨਰਾਤੇ ਦਾ jagran ਹੈ ਔਰ ਅੱਸੂ ਦਾ jagran ਹੈ। ਸੋ ਸਾਰਿਆਂ ਨੇ ਇਸੇ ਤਰ੍ਹਾਂ ਹੀ ਸੇਵਾ ਨਿਭਾਉਣੀ ਹੈ, ਕਿਰਪਾ ਕਰਨੀ ਹੈ ਸਾਰਿਆਂ ਨੇ। ਮਹਾਮਾਈ ਸਾਰਿਆਂ 'ਤੇ ਕਿਰਪਾ ਕਰਨਗੇ। ਸਾਰਿਆਂ ਨੇ ਯੋਗਦਾਨ ਪਾਉਣਾ ਤੇ ਸੇਵਾ ਕਰਨੀ ਹੈ। ਮਾਤਾ ਰਾਣੀ ਸਭ ਬੱਚਿਆਂ ਨੂੰ ਖੁਸ਼ੀਆਂ ਦੇਣ, ਤੰਦਰੁਸਤੀ ਦੇਣ, ਹੱਸਦੇ ਵਸਦੇ ਘਰ ਰਹਿਣ, ਭੈਣਾਂ ਭਰਾਵਾਂ ਦਾ ਸੁੱਖ ਬਣਿਆ ਰਵੇ, ਮਾਤਾ ਪਿਤਾ ਦਾ ਸੁੱਖ ਬਣਿਆ ਰਵੇ, ਸਭ ਭੈਣਾਂ ਸੁਹਾਗਣਾਂ ਰਹਿਣ, ਸਭ ਦੇ ਪਤੀਆਂ ਦਾ ਸੁੱਖ ਭੈਣਾਂ ਨੂੰ ਮਿਲੇ ਤੇ ਬੱਚਿਆਂ ਦਾ ਸੁੱਖ ਮਾਤਾ ਪਿਤਾ ਨੂੰ, ਮਾਤਾ ਪਿਤਾ ਨੂੰ ਬੱਚਿਆਂ ਦਾ ਸੁੱਖ ਤੇ ਬੱਚਿਆਂ ਨੂੰ ਮਾਤਾ ਪਿਤਾ ਦਾ ਸੁੱਖ ਮਿਲੇ। ਇਹੀ ਅਰਦਾਸ ਕਰਦੇ ਹਾਂ, ਸਭ ਘਰੇ ਦੁੱਧ ਹੋਵੇ, ਪੁੱਤ ਹੋਵੇ, ਤੰਦਰੁਸਤੀ ਹੋਵੇ। ਲੰਗਰ ਭੰਡਾਰੇ ਲਾਉਂਦੇ ਰਹੋ, ਗਊਆਂ ਦੀ ਸੇਵਾ ਕਰਦੇ ਰਹੋ, ਦਰਵੇਸ਼ਾਂ ਦੀ ਸੇਵਾ ਕਰਦੇ ਰਹੋ। ਇਹ ਸਾਲ ਜੋ ਹੈ ਮੰਗਲ ਦਾ ਸਾਲ ਹੈ, ਬੜਾ ਬੜਾ ਜਿੰਨਾ ਕਿ ਭਾਰੀ ਸਾਲ ਕਹਿ ਸਕਦੇ ਹਾਂ। ਪੱਚੀ, ਛੱਬੀ, ਸਤਾਈ ਬਹੁਤ ਭਾਰੀ ਸਾਲ ਨੇ। ਇਸ ਕਰਕੇ ਹਨੂੰਮਾਨ ਚਾਲੀਸਾ ਦਾ ਪਾਠ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰੋ, ਰਾਤ ਨੂੰ ਸੌਣ ਲੱਗਿਆਂ ਕੀਰਤਨ ਸੋਹਲਾ ਦਾ ਪਾਠ ਕਰੋ ਜ਼ਰੂਰ। ਸੋ ਮਾਤਾ ਰਾਣੀ ਸੱਚੇ ਪਾਤਸ਼ਾਹ ਵਾਹਿਗੁਰੂ ਸਭ ਤੇ ਕਿਰਪਾ ਕਰਨਗੇ।
ਏਕ ਜੋਤ ਦੇ ਵਿੱਚ ਸਾਰੇ ਭਗਵਾਨ, ਸਾਰੇ ਦੇਵਤਾ, ਗੁਰੂ ਪੀਰ ਵਿਰਾਜਮਾਨ ਹੈ। ਸੋ ਜਿਸ ਨੂੰ ਵੀ ਮੰਨਦੇ ਹੋ, ਦਿਲ ਤੋਂ ਮੰਨੋ। ਗਊਆਂ ਦੀ ਸੇਵਾ ਜ਼ਰੂਰ ਕਰੋ। ਗਰੀਬਾਂ ਨੂੰ ਜਿੰਨਾ ਵੀ ਦਾਨ ਕਰ ਸਕਦੇ ਹੋ, ਕੋਈ ਵੀ ਘਰੇ ਭੁੱਖਾ ਹੈ, ਆਪਦੇ ਆਸ ਪੜੋਸ ਵਿੱਚ ਕੋਈ ਦੁਖੀ ਹੈ, ਉਸ ਨੂੰ ਕੁਛ ਨਾ ਕੁਛ ਜਿਸ ਤਰ੍ਹਾਂ ਦੀ ਵੀ ਹੈਲਪ ਹੈ ਜ਼ਰੂਰ ਕਰਿਆ ਕਰੋ। ਸੋ ਰੋਗੀਆਂ ਦੀ ਸੇਵਾ ਜ਼ਰੂਰ ਕਰੋ। ਜਿੱਥੇ ਕੋਈ ਬਿਮਾਰ ਵਿਅਕਤੀ ਦਿਸਦਾ ਹੈ, ਦਵਾਈ ਲੈਣ ਦੇ ਯੋਗ ਨਹੀਂ ਹੈਗਾ, ਉਸ ਨੂੰ ਦਵਾਈ ਜ਼ਰੂਰ ਦਵਾਇਆ ਕਰੋ। ਸੋ ਮਾਤਾ ਰਾਣੀ, ਸੱਚੇ ਪਾਤਸ਼ਾਹ ਵਾਹਿਗੁਰੂ, ਰਾਧਾ ਰਾਣੀ ਕਿਰਪਾ ਬਣਾਈ ਰੱਖਣ। ਜੈ ਮਾਤਾ ਦੀ, ਰਾਧੇ ਰਾਧੇ, ਖੁਸ਼ ਰਹੋ, ਮਸਤ ਰਹੋ। ਆਦਾਬ, ਸਤਿ ਸ਼੍ਰੀ ਅਕਾਲ, ਨਮਸਤੇ, ਸੁਸਵਾਗਤਮ, ਜੈ ਮਾਤਾ ਦੀ।